ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਚਲਾਈ ਜਾ ਰਹੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਕਾਲੀ ਕਮਾਈ ਦੇ ਨਾਲ, ਯਾਨੀ ਕਿ ਨਸ਼ਾ ਵੇਚ ਕੇ ਜਿਹੜੀ ਕਮਾਈ ਦੇ ਨਾਲ ਘਰ ਬਣਾਏ ਨੇ, ਉਹਨਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਯਾਨੀ ਕਿ ਪੀਲਾ ਪੰਜਾ ਉਹਨਾਂ ਮਕਾਨਾਂ ਤੇ ਚਲਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਅਜਿਹਾ ਕੋਈ ਵੀ ਘਰ ਨਹੀਂ ਰਹੇਗਾ ਜੋ ਕਾਲੀ ਕਮਾਈ ਦੇ ਨਾਲ ਬਣਾਇਆ ਗਿਆ ਹੋਵੇ, ਯਾਨੀ ਕਿ ਚਿੱਟਾ ਵੇਚ ਕੇ ਜਿਹੜੇ ਘਰ ਬਣਾਏ ਗਏ ਨੇ ਉਹਨਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ। ਤੇ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਸਿੱਧੀਆਂ ਤਸਵੀਰਾਂ ਨੇ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਕਾਲੀ ਕਮਾਈ ਦੇ ਸੌਦਾਗਰਾਂ ਦੇ ਘਰਾਂ ਤੇ ਇਹ ਪੀਲਾ ਪੰਜਾ ਜਿਹੜਾ ਉਹ ਚਲਾਇਆ ਗਿਆ। ਬੁਲਡੋਜ਼ਰ ਕਾਰਵਾਈ ਹੈ ਜਿਹੜੀ ਉਹ ਗੁਰਦਾਸਪੁਰ ਦੇ ਵਿੱਚ ਲਗਾਤਾਰ ਚਲਾਈ ਜਾ ਰਹੀ ਹੈ, ਕਿਉਂਕਿ ਗੁਰਦਾਸਪੁਰ ਦੇ ਵਿੱਚ ਆ ਜਿਹੜੇ ਘਰ ਬਣਾਏ ਗਏ ਨੇ ਇਹ ਨਸ਼ੇ ਦੀ ਕਮਾਈ ਦੇ ਨਾਲ ਬਣਾਏ ਗਏ ਨੇ, ਯਾਨੀ ਕਿ ਲੋਕਾਂ ਨੂੰ ਨਸ਼ੇ ਦੇ ਵਿੱਚ ਲਗਾ ਕੇ ਜਿਹੜੀ ਕਮਾਈ ਆਈ ਸੀ ਉਸ ਤੋਂ ਬਾਅਦ ਦੇ ਵਿੱਚ ਇਹ ਘਰ ਨੇ ਜਿਹੜੇ ਬਣਾਏ ਗਏ ਨੇ।